ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਦੇ ਉੱਤੇ। ਅੱਜ ਬਹੁਤ ਸੋਹਣੇ ਸੂਟ ਜਿਹੜੇ ਮੈਂ ਤੁਹਾਨੂੰ ਦੇਣ ਲੱਗਾ, ਵੈਲਵਟ ਦੇ ਵਿੱਚ ਨੇ ਸਾਰੇ ਹੀ ਇਹ। ਚੈੱਕ ਜ਼ਰੂਰ ਕਰਿਓ, ਰੇਟ ਬਹੁਤ ਸੋਹਣੇ ਆ। ਇੱਕ ਤਾਂ ਤੁਸੀਂ ਮੇਰੇ ਲਾਗੇ ਪਿਆ ਵੇਖ ਲਿਆ, ਬਾਕੀ ਵੀਡੀਓ 'ਚ ਦਿੰਨੇ ਆ। ਆਹ ਸੂਟ ਬੁੱਕ ਜੇ, ਇਹਨੂੰ ਤੁਸੀਂ ਬੁੱਕ ਨਾ ਕਰਿਓ। ਤੇ ਇਹਦੇ ਨਾਲ ਦੇ ਹੋਰ ਸੂਟ ਆਪਣੇ ਕੋਲ ਮਿਲ ਜਾਣਗੇ ਤੁਹਾਨੂੰ ਬਿਨਾਂ ਦੁਪੱਟਿਆਂ ਤੋਂ 590 ਵਾਲੇ। ਜਿਹੜੇ ਅੱਜ ਦੀ ਵੀਡੀਓ 'ਚ ਆਉਣ ਲੱਗੇ ਆ ਸੂਟ, ਉਹ ਤੁਹਾਨੂੰ ਪ੍ਰਾਈਸ ਜਿਹੜੇ ਵੀਡੀਓ 'ਚ ਚੈੱਕ ਕਰਿਓ। ਬਹੁਤ ਸੋਹਣੇ ਸੂਟ ਨੇ, ਮਾਈਕਰੋ ਵੈਲਵਟ ਦੇ ਨੇ। ਜਿੱਦਾਂ ਹੁਣ ਤੁਹਾਨੂੰ ਪਤਾ ਕਿ ਠੰਡ ਹੋ ਗਈ ਆ, ਸਰਦੀ ਦਾ ਸੀਜ਼ਨ ਜਿਹੜਾ ਸਟਾਰਟ ਆ, ਤੇ ਤੁਸੀਂ ਸੋਹਣੇ ਸੋਹਣੇ ਸੂਟ ਜਿਹੜੇ ਜੇ ਉਹ ਲੈ ਸਕਦੇ ਜੇ ਠੰਡੇ ਠੰਡੇ ਮੌਸਮ ਦੇ ਵਿੱਚ, ਨਿੱਘੇ ਨਿੱਘੇ ਸੂਟ। ਆਜੋ ਕਰਦੇ ਆ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਘੈਂਟ ਜਿਹੇ ਸੂਟ ਤੇ ਗਰਮ ਗਰਮ ਸੂਟ। ਕਰੋ ਚੈੱਕ, ਕਰਦੇ ਆ ਵੀਡੀਓ ਸ਼ੁਰੂ, ਜਿਹਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਲੱਗਾ ਸਾਰੇ ਸੂਟ ਅੱਜ ਜਿਹੜੇ ਵੀਡੀਓ 'ਚ ਆਉਣੇ ਆ, ਉਹ ਮੋਸਟਲੀ ਜਿੰਨੇ ਵੀ ਆ ਸਾਰੇ ਵੈਲਵਟ ਦੇ ਆਉਣਗੇ। ਰੇਂਜ ਪਲੱਸ ਤੇ ਮਾਈਨਸ ਦੋਵੇਂ ਚੱਲਦੀਆਂ ਰਹਿਣਗੀਆਂ ਨਾਲ ਦੀ ਨਾਲ ਹੀ। ਸਭ ਤੋਂ ਪਹਿਲਾਂ ਸੂਟ ਚੈੱਕ ਕਰਿਓ, ਆ ਗਿਆ ਜੇ ਫਰੰਟ ਬੈਕ ਵਰਕ ਦੇ ਨਾਲ। ਕਲਰ ਬਹੁਤ ਸੋਹਣਾ ਆ ਗਿਆ ਜੇ ਇਹਦਾ, ਕੋਕਾ ਕੋਲਾ ਕਲਰ, ਜਿਹਦੇ ਵਿੱਚ ਤੁਸੀਂ ਵਰਕ ਵੇਖ ਸਕਦੇ ਜੇ। ਇਹ ਬੈਕ ਸਾਈਡ ਤੇ ਵੀ ਆਉਂਦਾ ਜੇ ਸੂਟ ਦੇ ਤੇ ਫਰੰਟ ਤੇ ਵੀ ਆਉਂਦਾ ਜੇ। ਨਾਲ ਆਉਂਦੀ ਜੇ ਬਾਟਮ ਇਹਦੇ। ਫੈਬਰਿਕ ਹੈਗਾ ਜੇ ਮਾਈਕਰੋ ਵੈਲਵਟ ਦਾ, 170 170 ਦੀ ਕੱਟ ਆਉਂਦੀ ਜੇ, ਸ਼ਿਪਿੰਗ ਫ੍ਰੀ ਜੇ, ਵਿਦਆਊਟ ਦੁਪੱਟਾ ਸੂਟ ਜੇ ਇਹ ਦੋਵੇਂ ਹੀ। ਇਹ ਤੁਹਾਨੂੰ ਮਿਲਣਾ ਜੇ 645 ਦਾ ਸਿੰਗਲ ਤੇ ਦੋ 1200 ਰੁਪਏ ਤੇ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਜੇ ਰੈੱਡ ਮਰੂਨ ਕਲਰ, ਬਹੁਤ ਸੋਹਣਾ ਕਲਰ ਜੇ ਇਹ ਵੀ, ਡਿਜ਼ਾਈਨ ਬਹੁਤ ਪਿਆਰਾ ਜੇ, ਤਿੱਲੇ ਦਾ ਵਰਕ ਆ ਬਹੁਤ ਸੋਹਣਾ। ਤੇ ਨਾਲ ਇਹਦੇ ਜਿਹੜੀ ਜੇ ਬਾਟਮ ਮੈਚਿੰਗ ਆਉਣੀ ਜੇ ਬਹੁਤ ਪਿਆਰੀ ਕੰਟਰਾਸਟ। ਇਹ ਵੀ ਫਰੰਟ ਬੈਕ ਵਰਕ ਦੇ ਨਾਲ ਆ ਜਾਣਾ ਜੇ ਵਿਦਆਊਟ ਦੁਪੱਟਾ। ਇਹ ਇਹਦਾ ਬੈਕ ਸਾਈਡ, ਫਰੰਟ ਸਾਈਡ ਦੋਵੇਂ ਸੂਟ ਦੀਆਂ ਤੁਸੀਂ ਮਜ਼ੇ ਨਾਲ ਰੈਡੀ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ, ਰੇਟ ਹੈਗਾ ਜੇ 645 ਰੁਪਏ, ਵਿਦਆਊਟ ਦੁਪੱਟਾ, ਫ੍ਰੀ ਸ਼ਿਪਿੰਗ। ਇੱਕ ਹੋਰ ਡਿਜ਼ਾਈਨ ਚੈੱਕ ਕਰਿਓ। ਇਹ ਕਲਰ ਥੋੜਾ ਜਿਹਾ ਇਹਦੇ ਵਿੱਚ ਵੀਡੀਓ 'ਚ ਬ੍ਰਾਈਟ ਆਉਣ ਡਿਆ ਜੇ, ਉਦਾਂ ਇਹ ਜਿਹੜਾ ਜੇ ਥੋੜਾ ਡਾਰਕ ਕਲਰ ਆ। ਤੇ ਇਹ ਇਹਦੇ ਕੱਟ ਵਰਕ ਜੇ ਸਟਾਲ ਦੇ ਉੱਤੇ ਬਹੁਤ ਸੋਹਣਾ ਜੇ, ਤੇ ਸਟਾਲ ਆਉਣਾ ਜੇ 2 ਮੀਟਰ ਦੇ ਕਰੀਬ ਕਰੀਬ। ਤੇ ਸੂਟ ਜਿਹੜਾ ਜੇ ਇਹ ਗਰਲਿਸ਼ ਲੁੱਕ ਚ ਆਉਣਾ ਜੇ, ਹੈਲਦੀ ਕਸਟਮਰ ਦਾ ਨਹੀਂ ਜੇ ਬਣਨਾ, ਉਹ ਨੋਟ ਕਰ ਲਿਓ। ਤੇ ਲੈਂਥ ਇਹਦੀ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਆਹ ਸੋਹਣਾ ਜਿਹਾ ਡਿਜ਼ਾਈਨ ਜੇ, ਕਲਰ ਹੈਗਾ ਜੇ ਇੰਡੀਗੋ ਸ਼ੇਡ, ਮੋਰ ਪੰਖੀਆ ਕਲਰ ਡਾਰਕ। ਰੇਟ ਇਹਦਾ ਜਿਹੜਾ ਆਉਣਾ ਜੇ 745 ਰੁਪਏ ਜੇ। ਦੋ ਸੂਟ ਬੁੱਕ ਕਰਦੇ ਜੇ ਤੇ ਤੁਸੀਂ ਲੈ ਸਕਦੇ ਜੇ 1400 ਦੇ ਵਿੱਚ, ਫ੍ਰੀ ਸ਼ਿਪਿੰਗ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਮਾਈਕਰੋ ਵੈਲਵਟ ਦੀ ਸੂਟ ਜੇ ਮਾਈਕਰੋ ਵੈਲਵਟ ਦਾ, ਤੇ ਨਾਲ ਮਾਈਕਰੋ ਵੈਲਵਟ ਦਾ ਹੀ ਇਹਦੇ ਆਉਣਾ ਜੇ ਸਟਾਲ, ਕੱਟ ਵਰਕ ਵਾਲਾ ਬਹੁਤ ਸੋਹਣਾ। ਰੇਟ 745 ਰੁਪਏ। ਤੇ ਅੱਗੇ ਇੱਕ ਹੋਰ ਸੋਹਣਾ ਜਿਹਾ ਸੂਟ ਚੈੱਕ ਕਰੋ, ਇਹ ਵੀ ਆ ਗਿਆ ਮਾਈਕਰੋ ਵੈਲਵਟ ਦਾ। ਡਿਜ਼ਾਈਨ ਨੈਕ ਦਾ ਚੈੱਕ ਕਰ ਲਿਓ, ਬਹੁਤ ਪਿਆਰਾ ਜੇ। ਤੇ ਨਾਲ ਇਹਦੇ ਜਿਹੜਾ ਜੇ ਬਹੁਤ ਸੋਹਣਾ ਕੱਟ ਵਰਕ ਵਾਲਾ ਮਿਲਣਾ ਜੇ ਸਟਾਲ। ਸਾਰੇ ਸੂਟ ਦੇ ਵਿੱਚ ਬੂਟੀਆਂ ਛੋਟੀਆਂ ਛੋਟੀਆਂ ਮਿਲ ਜਾਣੀਆਂ। ਇਹ ਵੀ ਤੁਹਾਨੂੰ ਸੇਮ ਰੇਟ ਤੇ ਮਿਲ ਜਾਣਾ ਜੇ 745 ਦੇ ਵਿੱਚ, ਫ੍ਰੀ ਸ਼ਿਪਿੰਗ, 1400 ਦੇ ਦੋ ਸੂਟ। ਤੇ ਆਹ ਜਿਹੜਾ ਆਪਣਾ ਸੁਪਰ ਹਿੱਟ ਆਰਟੀਕਲ ਸੀਗਾ, ਉਹ ਦੁਬਾਰੇ ਹੋ ਗਿਆ ਜੇ ਆਪਣੇ ਕੋਲ ਰੀਸਟਾਕ। ਕਲਰ ਚੈੱਕ ਕਰ ਲਓ, ਇਹਦੇ ਵਿੱਚ ਚਾਰ ਪੰਜ ਕਲਰ ਤੁਹਾਨੂੰ ਮਿਲ ਜਾਣੇ ਆ। ਡਿਜ਼ਾਈਨ ਜਿਹੜਾ ਜੇ ਸਾਡਾ ਸਭ ਤੋਂ ਵੱਧ ਜਿਹੜਾ ਤੁਸੀਂ ਪਸੰਦ ਕਰਦੇ ਹੋ ਉਹ ਵਾਲਾ, ਜਿਹਦੇ ਵਿੱਚ ਇਹ ਸੇਮ ਨੋਟਸ ਬਣੀਆਂ ਆਉਣਗੀਆਂ ਜੇ ਮਸ਼ੀਨ ਵਰਕ ਦੇ ਨਾਲ, ਨਾਲ ਸਟਾਲ ਆਉਣਾ ਜੇ। ਗਰਲਿਸ਼ ਲੁੱਕ ਦੇ ਵਿੱਚ ਸੂਟ ਜੇ ਇਹ, ਕਸਟਮਰ ਹੈਲਦੀ ਜਿਹੜੇ ਆ ਉਹ ਨੋਟ ਕਰਕੇ ਫੇਰ ਬੁੱਕ ਕਰਿਓ। ਰੇਟ ਆਉਣਾ ਜੇ ਇਹਦਾ ਵੀ ਸੇਮ 745, ਸ਼ਿਪਿੰਗ ਫ੍ਰੀ, ਦੋ ਸੂਟ 1400 ਦੇ।
ਅੱਗੇ ਹੈਗਾ ਬਲੈਕ। ਬਲੈਕ ਸੂਟ ਚੈੱਕ ਕਰ ਲਿਓ, ਬਹੁਤ ਸੋਹਣਾ ਜੇ। ਇਹ ਵੀ ਮਾਈਕਰੋ ਵੈਲਵਟ ਦਾ ਫੈਬਰਿਕ ਜੇ, ਸ਼ਿਪਿੰਗ ਫ੍ਰੀ ਜੇ, ਸਟਾਲ ਨਾਲ ਜੇ। ਰੇਟ ਦਊਂਗਾ ਤੁਹਾਨੂੰ ਇਹਦਾ ਵੀ ਸੇਮ 745, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੋ ਸੂਟ ਲੈਂਦੇ ਜੇ, 1400 ਦੇ ਮਿਲ ਜਾਣੇ ਤੁਹਾਨੂੰ। ਕਲਰ ਆ ਗਿਆ ਫੇਰ ਇੰਡੀਗੋ। ਮਾਈਨਰ ਜਿਹਾ ਕਲਰ ਦਾ ਫਰਕ ਪੈ ਜਾਂਦਾ ਜੇ ਕੈਮਰੇ ਕਰਕੇ, ਇਸ ਗੱਲ ਦਾ ਖਿਆਲ ਕਰ ਲਿਓ। ਫੈਬਰਿਕ ਵੇਖ ਸਕਦੇ ਜੇ, ਡਿਜ਼ਾਈਨ ਵੇਖ ਸਕਦੇ ਜੇ, ਵਰਕ ਚੈੱਕ ਕਰ ਸਕਦੇ ਜੇ ਤੇ ਨਾਲ ਸਟਾਲ ਜਿਹੜਾ ਜੇ ਉਹ ਵੀ ਤੁਸੀਂ ਲੈ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਸਿਰਫ 745 ਰੁਪਏ। ਕਲਰ ਆ ਗਿਆ ਜੇ ਬਰਾਊਨ, ਬਹੁਤ ਸੋਹਣਾ ਕਲਰ ਜੇ ਤੇ ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਜੇ। ਸੂਟ ਬਹੁਤ ਸੋਹਣਾ ਰਹੂਗਾ। ਰੇਟ ਆਊਗਾ ਇਹਦਾ ਵੀ ਸੇਮ 745। ਅੱਗੇ ਆ ਗਿਆ ਜੀ ਹੁਣ ਬਲੈਕ ਤੇ ਇਹਦੀ ਰੇਂਜ ਜਿਹੜੀ ਜੇ ਹੁਣ ਆਣੀ ਜੇ ਪਲੱਸ। ਪਹਿਲਾਂ ਦਾ ਵਰਕ ਚੈੱਕ ਕਰ ਲਿਓ, ਸਾਰਾ ਨੈਕ ਦੇ ਉੱਤੇ ਵਰਕ ਜੇ ਬਹੁਤ ਸੋਹਣਾ ਆ। ਸਾਰਾ ਇਹਦਾ ਫਰੰਟ ਬਣਿਆ ਆਉਣਾ ਜੇ ਤੇ ਆਹ ਨਾਲ ਇਹਦੇ ਵਰਕ ਆਉਣਾ ਜੇ ਘੇਰੇ ਦੇ ਉੱਤੇ। ਸਟਾਲ ਇਹਦੇ ਨਾਲ ਆਉਣਾ ਜੇ, 3.5 ਮੀਟਰ ਦੀ ਕੱਟ ਰਹਿਣੀ ਜੇ ਵੱਡੇ ਪਰ ਦੀ ਤੇ ਬਾਜੂ ਵਰਕ ਇਹਦੇ ਵਿੱਚ ਐਡ ਆਉਣਾ ਜੇ ਨਾਲ। ਬਹੁਤ ਸੋਹਣਾ ਬਾਜੂ ਵਰਕ ਆਉਂਦਾ ਜੇ ਇਹਦੇ ਵਿੱਚ, ਬਹੁਤ ਜ਼ਿਆਦਾ ਹੈਵੀ ਵਰਕ ਆਉਂਦਾ ਜੇ। ਤੁਸੀਂ ਚੈੱਕ ਕਰ ਸਕਦੇ ਜੇ। ਆ ਚੈੱਕ ਕਰਿਓ, ਇੱਥੋਂ ਲੈ ਕੇ ਤੇ ਆਹ ਸਾਰੀ ਉੱਪਰ ਲਾਈਨ ਜਿਹੜੀ ਆ, ਇਹ ਪੂਰੀ ਬਾਂਹ ਤੋਂ ਲੈ ਕੇ ਤੇ ਇਹ ਕਿੰਨੀ 18-19 ਇੰਚ ਦੀ ਜਿਹੜੀ ਲਾਈਨ ਹੈ ਇਹਦੀ ਬਣੀ ਆਉਂਦੀ ਜੇ ਡਿਜ਼ਾਈਨ। ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਜੇ, ਇਹਨੂੰ ਘੱਟ ਵੱਧ ਵੀ ਕਰ ਸਕਦੇ ਜੇ। ਤੇ ਇਹਦਾ ਜਿਹੜਾ ਰੇਟ ਰਹਿਣਾ ਆ ਸੂਟ ਦਾ, ਉਹ ਸਿਰਫ ਤੇ ਸਿਰਫ 990 ਰੁਪਏ। 1800 ਦੇ ਦੋ ਸੂਟ ਜੇ ਫ੍ਰੀ ਸ਼ਿਪਿੰਗ ਦੇ ਨਾਲ, ਫੈਬਰਿਕ ਮਾਈਕਰੋ ਵੈਲਵਟ ਦਾ। ਇਸੇ ਦੇ ਵਿੱਚ ਹੀ ਆ ਗਿਆ ਜੇ ਅੱਗੇ ਮਹਿੰਦੀਆ ਕਲਰ, ਬਹੁਤ ਸੋਹਣੀ ਟੋਨ ਜੇ ਇਹ ਵੀ। ਇਹ ਵੀ ਮਾਈਨਰ ਜਿਹਾ ਫਰਕ ਜੇ ਕਲਰ ਦਾ, ਵੀਡੀਓ ਥੋੜਾ ਜਿਹਾ ਬ੍ਰਾਈਟ ਆਉਣ ਡਿਆ ਜਾਂ ਥੋੜਾ ਜਿਹਾ ਡੱਲਪਨ ਦੇ ਵਿੱਚ ਆ। ਰੇਟ ਤੁਹਾਨੂੰ ਮਿਲ ਜਾਣਾ ਜੇ ਸੇਮ 990 ਰੁਪਏ, ਸ਼ਿਪਿੰਗ ਫ੍ਰੀ। ਵਰਕ ਬਹੁਤ ਸੋਹਣਾ, ਸੇਮ ਬਾਜੂ ਵਰਕ ਆਊਗਾ, ਸੇਮ ਘੇਰਾ, ਸੇਮ ਨੈਕ। ਰੇਟ 745, ਸੌਰੀ, 990 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਲਓ ਜੀ, ਇੱਕ ਹੋਰ ਪਿਆਰੀ ਜਿਹੀ ਸ਼ੇਡ ਚੈੱਕ ਕਰੋ, ਕਲਰ ਚੈੱਕ ਕਰ ਲਿਓ, ਡਿਜ਼ਾਈਨ ਵੇਖ ਲਿਓ ਸੂਟ ਦਾ। ਇਹ ਵੀ ਸੇਮ ਫੈਬਰਿਕ ਦੇ ਉੱਤੇ ਆਉਣਾ ਜੇ ਮਾਈਕਰੋ ਵੈਲਵਟ ਦੇ ਨਾਲ ਤੇ ਇਹਦਾ ਵੀ ਰੇਟ ਜਿਹੜਾ ਜੇ ਉਹ ਤੁਹਾਨੂੰ ਸੇਮ ਮਿਲ ਜਾਣਾ ਜੇ ਸਿਰਫ ਤੇ ਸਿਰਫ 990 ਰੁਪਈਆਂ ਦਾ, ਸਟਾਲ ਨਾਲ ਜੇ। ਸੂਟ ਤੇ ਵਰਕ ਬਹੁਤ ਸੋਹਣਾ ਜੇ, ਬਾਜੂ ਵਰਕ ਜਿਹੜੇ ਜੇ ਉਹ ਐਡ ਰਹਿਣੇ ਜੇ ਨਾਲ ਇਹਨਾਂ ਦੇ। ਚੈੱਕ ਕਰ ਲਓ, ਇਹ ਵੀ ਮਿਲ ਜਾਣੇ ਤੁਹਾਨੂੰ 1800 ਦੇ ਦੋ ਸੂਟ, ਸਿੰਗਲ ਜਿਹੜਾ ਜੇ 900 ਤੇ 90 ਰੁਪਈਆਂ ਦਾ ਜੇ। ਇਹ ਆਪਣੇ ਕੋਲ ਆ ਗਿਆ ਜੇ ਵੈਲਵਟ ਦੇ ਉੱਤੇ ਸੂਟ। ਇਹ 1500, 1600 ਇੰਨੀ ਰੇਂਜ ਦੇ ਸੂਟ ਨੇ ਇਹ ਵਾਲੇ। ਇਹਦੇ ਵਿੱਚ ਹੈਂਡ ਵਰਕ ਦਾ ਹਾਈਲਾਈਟ ਮਿਲ ਜਾਣਾ ਜੇ ਤੁਹਾਨੂੰ ਤੇ ਬਹੁਤ ਸੋਹਣਾ ਨਾਲ ਮਿਲ ਜਾਣਾ ਜੇ ਇਹਦੇ ਵਿੱਚ ਫੈਬਰਿਕ। ਇਹ ਜਿਹੜਾ ਆਊਗਾ ਜੇ, ਇਹ ਆਊਗਾ ਜੇ ਪਿਓਰ ਵੈਲਵਟ ਦੇ ਉੱਤੇ। ਜਿਹੜੇ ਫੈਬਰਿਕ ਦੀ ਕੁਆਲਿਟੀ ਆਉਂਦੀ ਆ 9000 ਮਾਈਕਰੋ ਵੈਲਵਟ, ਤੁਸੀਂ ਆ ਚੈੱਕ ਕਰ ਸਕਦੇ ਜੇ, ਸੁਪਰ ਮਾਈਕਰੋ 9000 ਵੈਲਵਟ, ਉਹ ਵਾਲੀ ਕੁਆਲਿਟੀ ਆ। ਕਲਰ ਤੁਹਾਨੂੰ ਬਹੁਤ ਸੋਹਣਾ ਮਿਲਣਾ, ਡਾਰਕ ਇੰਡੀਗੋ ਸ਼ੇਡ, ਨਾਲ ਦੁਪੱਟਾ ਆਉਣਾ ਜੇ ਇਹਦੇ। ਇਹਦੇ ਸਟਾਲ ਨਹੀਂ ਹੈਗਾ, ਦੁਪੱਟਾ ਜੇ ਚਨੌਨ ਦਾ ਤੇ ਇਹਦੇ ਨਾਲ ਤੁਸੀਂ ਲੈ ਸਕਦੇ ਜੇ ਬਹੁਤ ਸੋਹਣਾ ਹੈਵੀ ਵਰਕ ਤੇ ਆਹ ਸਾਰਾ ਨੈਕ ਦਾ ਵਰਕ ਜੇ। ਰੇਟ ਆਉਣਾ ਜੇ ਇਹਦਾ 1190 ਰੁਪਏ, ਫ੍ਰੀ ਸ਼ਿਪਿੰਗ ਜੇ ਆਲ ਓਵਰ ਇੰਡੀਆ ਦੇ ਵਿੱਚ। ਮਾਰਕੀਟ ਪ੍ਰਾਈਸ ਜਿਹੜੀ ਜੇ ਇਸ ਸੂਟ ਦੀ ਕੋਈ ਘੱਟ ਤੋਂ ਘੱਟ 1500, 2000 ਦੇ ਲਾਗੇ ਚਾਗੇ ਆ। ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਸਿਰਫ 1190 ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ। ਹੋਰ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ। ਇਹ ਵੀਡੀਓ ਤੁਹਾਨੂੰ ਮੈਂ ਦੇ ਦਿੱਤੀ ਆ ਸੋਹਣੇ ਸੋਹਣੇ ਸੂਟਾਂ ਦੀ, ਮਾਈਕਰੋ ਵੈਲਵਟ ਦਿਆਂ ਦੀ, ਤੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ ਇਹਦੇ ਵਿੱਚ। ਤੁਸੀਂ ਆ ਵੇਖੇ, ਪਿੱਛੇ ਮੇਰੇ ਲੱਗੇ ਨੇ ਇਹ ਸੂਟ ਸਾਰੇ, ਮੈਂ ਇਸ ਟਾਈਮ ਦੇ ਉੱਤੇ ਸੈੱਟ ਕਰਕੇ ਰੱਖ ਦਿੱਤੇ ਆ।
ਤੇ ਇਹ ਵੀਡੀਓ ਜਿਹੜੀ ਆ, ਇਹ 3 ਵਜੇ ਪੋਸਟ ਹੋਈ ਆ, ਤੁਸੀਂ ਬੁੱਕ ਜ਼ਰੂਰ ਕਰਿਓ। ਸੂਟ ਸੋਹਣੇ ਸੋਹਣੇ ਸੂਟ ਨੇ, ਜਲਦੀ ਜਲਦੀ ਬੁੱਕ ਕਰ ਲਿਓ। ਠੰਡ ਹੈਗੀ ਆ ਤੇ ਜਲਦੀ ਜਲਦੀ ਸਵਾਇਓ ਤੇ ਪਾਇਓ, ਤੇ ਹੋ ਸਕਿਆ ਤੇ ਮੈਨੂੰ ਵੀਡੀਓ ਟੈਗ ਕਰਕੇ ਪਾਇਓ, ਆਪਾਂ ਤੁਹਾਡੀਆਂ ਵੀਡੀਓ ਸ਼ੇਅਰ ਕਰ ਦਿਆਂਗੇ। ਜਿਹੜੇ ਕਸਟਮਰ ਪਾਉਣ ਦੇ ਚਾਹਵਾਨ ਹੋਣਗੇ, ਵੀਡੀਓ ਇੰਸਟਾਗ੍ਰਾਮ ਨੂੰ ਲਾਈਕ ਕਰਦੇ ਆ, ਜਿਹੜੇ ਆਪਣੀਆਂ ਫੋਟੋਆਂ ਵੀਡੀਓ ਪਾਉਣੀਆਂ ਪੋਸਟ ਪਸੰਦ ਕਰਦੇ ਆ, ਸ਼ੇਅਰ ਕਰ ਦੂੰਗਾ ਮੈਂ ਉਹਨਾਂ ਨੂੰ ਆਪਣੇ ਪੇਜ ਦੇ ਉੱਤੇ। ਤੇ ਬਾਕੀ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਨਵੇਂ ਸਾਲ ਦੇ ਵਿੱਚ 1 ਜਨਵਰੀ ਨੂੰ ਇੱਕ ਹੋਰ ਵੱਡੀ ਸੇਲ ਦਊਂਗਾ, ਨਵੇਂ ਸਾਲ ਦਾ ਤੋਹਫਾ ਦਊਂਗਾ ਤੁਹਾਨੂੰ ਮੈਂ ਸਾਰਿਆਂ ਨੂੰ। ਚੈੱਕ ਜ਼ਰੂਰ ਕਰਿਓ, ਨਵੇਂ ਸਾਲ ਤੇ ਵੱਡੀ ਆਫਰ ਆਊਗੀ, ਵੱਡੀ ਸੇਲ ਆਊਗੀ, ਚੈੱਕ ਜ਼ਰੂਰ ਕਰਿਓ।